ਆ ਵੀਰੇ ਮੇਰੇ ਦਾਦਾ ਦਾਦੀ ਨੇਗੇ। ਗੱਲ ਮੈਂ ਤੁਹਾਨੂੰ ਸਾਰੀ ਦੱਸਦੀ ਆ। ਇਹ ਮੇਰੇ ਦਾਦਾ ਜੀ ਨੇਗੇ, ਆ ਮੇਰੀ ਦਾਦੀ ਆ ਜਿਹਦਾ ਕਿ ਇੱਕ ਬਾਂਹ ਤੇ ਇੱਕ ਲੱਤ ਕੰਮ ਨਹੀਂ ਕਰਦੀ ਆ, ਪੈਰਾਲਾਈਜ਼ ਨੇਗੇ। ਇਹਨਾਂ ਨੇ ਮੇਰੇ ਦਾਦਾ ਦਾਦੀ ਨੂੰ ਰਾਤ ਦਾ ਘਰੋਂ ਕੱਢਿਆ ਹੋਇਆਗਾ। ਇਹ ਗਰਮੀ ਦੇ ਵਿੱਚ ਆ ਬੈਠੇ ਆ।
ਕੱਲ ਭਾਜੀ ਮਹੱਲੇ ਵਾਲਿਆਂ ਨੇ ਸਾਨੂੰ ਦੇਖ ਦੇਖ ਗੇਟ ਬੰਦ ਕਰੇ ਨੇਗੇ, ਕੋਈ ਨਹੀਂ ਸਾਡੇ ਨਾਲ ਖੜਿਆਗਾ। ਦੇਖ ਦੇਖ ਗੇਟ ਬੰਦ ਕਰੇ ਨੇ ਜੀ ਸਭ ਨੇ। ਮੈਂ ਅੱਕ ਕੇ ਵੀਡੀਓ ਪਾਈ ਹੈਗੀ, ਆਪਾਂ ਕੋਈ ਫੇਮ ਲੈਣ ਨੂੰ ਨਹੀਂ, ਕੁਛ ਨਹੀਂ। ਲੋਕ ਬਹੁਤ ਕਮੈਂਟ ਕਰ ਰਹੇ ਨੇ, ਮੈਂ ਸਾਰੇ ਪੜ੍ਹੇ ਨੇ ਜੀ।
ਆ ਦੇਖੋ, ਸਾਡੇ ਗਵਾਂਢੀਆਂ ਦੇ ਘਰੋਂ ਤਾਂ ਇਹਨਾਂ ਦੀਆਂ ਰੋਟੀਆਂ ਆ ਰਹੀਆਂ ਨੇ ਜੀ। ਬਾਕੀ ਹੁਣ ਇਨਸਾਫ ਵੀਰੇ ਤੁਸੀਂ ਦਿਓ ਹੁਣ ਇਹਨਾਂ ਨੂੰ।
ਮਕਾਨ ਦੀਆਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ। ਇਹ ਉਹੀ ਮਕਾਨ ਹੈ ਜਿੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿੱਥੇ ਬਜ਼ੁਰਗ ਜੋੜਾ ਇੱਕ ਬੈਠਾ ਹੁੰਦਾ ਹੈ।
ਫਿਰ ਉਸ ਤੋਂ ਬਾਅਦ ਇਹ ਮੇਰੇ ਦਾਦਾ ਜੀ ਨੂੰ ਕਹਿਣ ਲੱਗੀ, ਕਹਿੰਦੀ ਇੱਥੋਂ ਨਿਕਲ ਜਾਓ, ਕਹਿੰਦੀ ਸਾਨੂੰ ਪਾਪ ਲੱਗ ਗਏ, ਤੁਸੀਂ ਦੱਦ ਲੱਗ ਗਏ, ਕਹਿੰਦੀ ਆਪਦਾ ਮੁੰਡਾ ਵੀ ਲੈ ਜਾਓ ਇੱਥੋਂ। ਉਦੋਂ ਹੀ ਫਿਰ ਖੜੇ ਟਾਈਮ ਮੇਰੀ ਭੈਣ ਨੇ ਗੱਡੀ ਭੇਜੀ, ਉੱਥੋਂ ਅਸੀਂ ਉੱਥੋਂ ਲੈ ਕੇ ਆਏ ਇਹਨਾਂ ਨੂੰ।
ਉਹਨੇ ਵੀ ਦਾਰੂ ਪੀ ਕੇ ਸਾਨੂੰ ਇੱਕ ਦੋ ਵਾਰੀ ਪਹਿਲਾਂ ਕਿਹਾ, ਕਹਿੰਦਾ ਨਿਕਲ ਜਾਓ ਰਾਤ ਨੂੰ 12 ਵਜੇ, ਹੱਥ ਬੰਨੇ। ਮੈਂ ਕਿਹਾ ਮੈਂ ਇਹਨੂੰ ਕਿੱਧਰ ਲੈ ਕੇ ਜਾਊਂਗਾ ਹੁਣ, ਜੇ ਕਹੇ ਭਾਈ ਰਾਤ ਕੱਟ ਲੈਂਦੇ, ਤੇਰੇ ਮੂਹਰੇ ਹੱਥ ਬੰਨ੍ਹਦਾ ਮੈਂ। ਫਿਰ ਸਾਨੂੰ ਰਾਤ ਨੂੰ ਕੱਢਤਾ 2 ਵਜੇ।
ਖੱਬਾ ਪਾਸਾ ਜਿਹੜਾ ਸਾਰਾ ਇਹਨਾਂ ਦਾ ਖੜਾ ਹੈ ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਸਾਰਾ ਦਿਨ ਮੰਜੇ ਤੇ, ਲੈਟਰਿਨ ਬਾਥਰੂਮ ਵੀ ਬੈਠ ਕੇ ਕਿਵੇਂ ਨਾ ਕਿਵੇਂ ਔਖੇ ਸੁਖਾਲੇ ਇਹ ਕੁਰਸੀ ਤੇ ਹੀ ਬਹਿ ਕੇ ਕਰਦੇ ਨੇ।
ਕੋਈ ਅਸੀਂ ਘਰੋਂ ਨਹੀਂ ਕੱਢਿਆ, ਇਹਨਾਂ ਨੇ ਆਪਣੇ ਆਪ ਹੀ ਗਏ ਨੇ ਇਹ ਘਰੋਂ। ਕੋਈ ਅਸੀਂ ਇਹਨਾਂ ਦਾ ਸਮਾਨ ਨਹੀਂ ਕੱਢਿਆ ਤੇ ਇਹਨਾਂ ਨੇ ਆਪਣੇ ਆਪ ਹੀ ਸਮਾਨ ਕੱਢਿਆ ਗਾ। ਤੇ ਅਸੀਂ ਇਹ ਸਾਡੇ ਮਾਪੇ ਨੇ, ਅਸੀਂ ਇਹਨਾਂ ਨੂੰ ਰੱਖਣਾ ਚਾਹੁੰਦੇ ਆ, ਤੁਸੀਂ ਛੱਡ ਜਾਓ ਸਾਡੇ ਘਰੇ।
ਮੈਨੂੰ ਮੇਰੀ ਭੈਣ ਨੂੰ ਫੋਨ ਕੀਤਾ, ਮੈਂ ਕਿਹਾ ਚਾਚਾ ਲੜੂਗਾ, ਮੈਂ ਕਿਹਾ ਇਹ ਦਾਰੂ ਪੀ ਫਿਰਦਾਗਾ। ਮੈਨੂੰ ਕਹਿੰਦੀ ਤੂੰ ਆ ਜਾ, ਤੂੰ ਰਹਿਣ ਦੇ, ਕਹਿੰਦੀ ਛੱਡ ਪਰਾਂ। ਮੈਂ ਕਿਹਾ ਚੱਲ ਕੋਈ ਨਾ ਦੇਖਦੇ ਆਂਗੇ। ਫਿਰ ਰਾਤ ਨੂੰ ਹੀ 2 ਵਜੇ ਉਹਨੇ ਕਲੇਸ਼ ਸ਼ੁਰੂ ਕਰਤਾ ਸੀਗਾ ਸਾਡੇ ਨਾਲ।
ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਇੱਕ ਬਜ਼ੁਰਗ ਜੋੜਾ ਜਿਸ ਦਾ ਸਾਰਾ ਸਮਾਨ ਕੱਢ ਕੇ ਵਿਹੜੇ ਦੇ ਵਿੱਚ ਰੱਖ ਦਿੱਤਾ ਜਾਂਦਾ ਹੈ ਅਤੇ ਉਸ ਨੂੰ ਜਿੰਦਾ ਲਗਾ ਦਿੱਤਾ ਜਾਂਦਾ ਹੈ। ਦੱਸਣਾ ਚਾਹਾਂਗੇ ਜਾਣਕਾਰੀ ਦੇ ਹਿਸਾਬ ਨਾਲ ਕਿ ਜਿਹੜੇ ਉਹਨਾਂ ਦਾ ਮੁੰਡਾ ਹੈ ਕਿ ਜੇ ਉਹਨਾਂ ਨੇ ਉਸ ਨੂੰ ਘਰੋਂ ਕੱਢ ਦਿੱਤਾ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਉਹ ਬਜ਼ੁਰਗ ਜੋੜਾ ਵੀ ਬੈਠਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਜਿਹੜੇ ਅੱਜ ਅਸੀਂ ਇਸ ਮਕਾਨ ਦੇ ਵਿੱਚ ਆਏ ਹਾਂ, ਇਹ ਇੱਕ ਕਿਰਾਏ ਦਾ ਮਕਾਨ ਇਹਨਾਂ ਵੱਲੋਂ ਲਿਆ ਗਿਆ ਹੈ ਤੇ ਸਾਡੇ ਨਾਲ ਉਹ ਬਜ਼ੁਰਗ ਵੀ ਬੈਠੇ ਨੇ, ਉਹਨਾਂ ਨਾਲ ਵੀ ਪਹਿਲਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੋਗੇ ਬਜ਼ੁਰਗੋ, ਕੀ ਹੋਇਆ ਸੀਗਾ ਕਿ ਜਦੋਂ ਅਸੀਂ ਦੇਖ ਰਹੇ ਕਿ ਵੀਡੀਓ ਤੁਹਾਡੀ ਵਾਇਰਲ ਹੁੰਦੀ ਹੈ, ਜਦੋਂ ਸਮਾਨ ਤੁਹਾਡਾ ਸਾਰਾ ਬਾਹਰ ਪਿਆ ਹੈ, ਕੀ ਕਾਰਨ ਸੀਗਾ ਉਹ?
ਪਹਿਲਾਂ ਤਾਂ ਵੱਡੇ ਮੁੰਡੇ ਨੂੰ ਬਾਹਰ ਕੱਢਤਾ ਸੀਗਾ, ਕੋਈ ਇਹਨੂੰ ਹਿੱਸਾ ਨਹੀਂ ਦਿੱਤਾ, ਬਾਹਰ ਰਹਿੰਦਾ ਸੀਗਾ, ਹੁਣ ਤੱਕ ਕਿਰਾਏ ਤੇ ਹੀ ਰਹਿੰਦਾ ਸੀਗਾ, ਦਿਹਾੜੀ ਕਰਦਾ। ਛੋਟੇ ਮੁੰਡੇ ਕੋਲ ਸਾਨੂੰ ਲੈ ਗਿਆ ਉਹ, ਇੱਥੋਂ ਜਗ੍ਹਾ ਵੇਚਤੀ, ਲੈ ਗਿਆ। ਜਦੋਂ ਜਗ੍ਹਾ ਵੇਚਤੀ ਸਾਨੂੰ ਥੋੜ੍ਹਾ ਜਿਹਾ ਚਿਰ ਰੱਖਿਆ, 10 ਦਿਨ, ਕਹਿੰਦੇ ਜਾਓ ਵਗ ਜਾਓ, ਅਸੀਂ ਨਹੀਂ ਰੋਟੀ ਦੇ ਸਕਦੇ। ਉਹਦੇ ਘਰ ਵਾਲੀ ਕਹਿੰਦੀ ਜਿੱਥੇ ਮਰਜ਼ੀ ਜਾਓ, ਨਾ ਪੈਸੇ ਦਈਏ ਨਾ ਰੋਟੀ ਦਈਏ, ਨਿਕਲ ਜਾਓ, ਆਪਦੇ ਮੁੰਡੇ ਨੂੰ ਵੀ ਲੈ ਜਾਓ। ਅਸੀਂ ਕੁਛ ਟਾਈਮ ਸਾਲ ਭਰ ਹੋ ਗਿਆ ਸੀਗਾ, ਇੱਧਰ ਉੱਧਰ ਕੱਢਿਆ ਕਿਤੇ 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 ਕਿਤੇ। ਫਿਰ ਉਸ ਤੋਂ ਬਾਅਦ ਸਾਨੂੰ ਪੋਤੀਆਂ ਲਿਆਈਆਂ, ਇਹਨਾਂ ਕੋਲੇ ਆ ਗਏ।
ਇਹਨਾਂ ਕੋਲੇ ਆਏ ਹੋਏ ਤਾਂ ਉਦੋਂ ਬਾਅਦ ਫਿਰ ਮੇਰੀ ਕੁੜੀ ਲੈ ਗਈ ਆਪਦੀ ਕੁੜੀ ਲਗਾਈ ਹੋਈ, ਕੁੜੀ ਨੇ ਕੱਢਤਾ, ਉਹਨੇ ਵੀ ਕੱਢਤੇ, ਕਹਿੰਦੀ ਜਾਓ ਜਿੱਥੇ ਜਾਣਾ। ਫਿਰ ਪੋਤੀਆਂ ਲਿਆਈਆਂ, ਪੋਤੀਆਂ ਲਿਆਈਆਂ, ਫਿਰ ਦੁਬਾਰੇ ਉਦੋਂ ਬਾਅਦ ਫਿਰ ਵਿਚਾਲਲੇ ਮੁੰਡੇ ਕੋਲੇ ਆ ਗਏ ਅਸੀਂ। ਫਿਰ ਕੁੜੀ ਕਹਿਣ ਲੱਗ ਗਈ, ਕਹਿੰਦੀ ਤਿੰਨ।
ਕਿੰਨੇ ਮੁੰਡੇ ਨੇ ਤੁਹਾਡੇ? ਅੱਛਾ ਜੀ।
ਫਿਰ ਵਿਚਾਲਲੇ ਮੁੰਡੇ ਕੋਲੇ ਆ ਗਏ। ਪਹਿਲਾਂ ਛੋਟੇ ਨੇ ਕੱਢ ਤੇ ਜਗ੍ਹਾ ਵੇਚਤੀ ਸੀਗੀ, ਉਹ ਤੋਂ ਬੜੇ ਮੁਸ਼ਕਲਾਂ ਨਾਲ ਜਗ੍ਹਾ ਲਈ ਅਸੀਂ, DSP SSP ਦੇ ਪੇਸ਼ ਹੋ ਕੇ ਫਿਰ ਦੁਬਾਰੇ ਮੜਵਾਈ ਜਗ੍ਹਾ। ਉਹਨੇ ਹੁਣ ਤੱਕ ਲੈ ਕੇ ਦਿੱਤੀ, ਕਾਗਜ਼ ਵੀ ਲੈ ਕੇ ਨੌ ਕਰਾਤੇ ਮੇਰੇ ਕਾਗਜ਼, ਉਹ ਕੁੜੀ ਨੂੰ ਫੜਾਤੇ ਮੈਂ। ਕੁੜੀ ਹੁਣ ਕਾਗਜ਼ ਲੈ ਗਈ, ਕਹਿੰਦੀ ਮੈਂ ਨਹੀਂ ਦਿੰਦੀ, ਕਰ ਲਓ ਕੀ ਕਰਨਾ ਤੁਸੀਂ। ਕਹਿੰਦੀ ਮੈਂ ਨਹੀਂ ਦਿੰਦੀ, ਘਰ ਨੂੰ ਵੀ ਤਾਲਾ ਲਾਉਂਗੀ।
ਨੂੰਹ ਰਾਣੀ ਤੁਹਾਡੀ ਕਹਿੰਦੀ?
ਕੁੜੀ ਕਹਿੰਦੀ, ਕੁੜੀ ਮੇਰੀ ਜਿੱਥੇ ਮਰਜ਼ੀ ਰਹੋ, ਪਰ ਚਾਬੀ ਤਾਂ ਸਾਡੇ ਕੋਲੇ ਹੀ ਹੈਗੇ, ਕਾਗਜ਼ ਉਹਦੇ ਕੋਲੇ ਨੇ।
ਅੱਛਾ ਜੀ।
ਉਦੋਂ ਬਾਅਦ ਮੁੰਡੇ ਕੋਲੇ ਬਿਠਾਤਾ ਸਾਨੂੰ, ਵਿਚਾਲਲੇ ਕੋਲੇ, ਕਹਿੰਦੀ ਬੈਠ ਇਹਦੇ ਕੋਲੇ ਬਹਿ ਜਾਓ। ਤੇ ਉਹਨੇ ਵੀ ਦਾਰੂ ਪੀ ਕੇ ਸਾਨੂੰ ਇੱਕ ਦੋ ਵਾਰੀ ਪਹਿਲਾਂ ਕਿਹਾ, ਕਹਿੰਦਾ ਨਿਕਲ ਜਾਓ ਰਾਤ ਨੂੰ 12 ਵਜੇ, ਹੱਥ ਬੰਨੇ। ਮੈਂ ਕਿਹਾ ਮੈਂ ਇਹਨੂੰ ਕਿੱਧਰ ਲੈ ਕੇ ਜਾਊਂਗਾ ਹੁਣ, ਜੇ ਕਹੇ ਭਾਈ ਰਾਤ ਕੱਟ ਲੈਂਦੇ ਹਾਂ, ਤੇਰੇ ਮੂਹਰੇ ਹੱਥ ਬੰਨ੍ਹਦਾ ਮੈਂ, ਨਹੀਂ ਨਿਕਲ ਜਾਂਦੇ ਹਾਂ ਅਸੀਂ। ਫਿਰ ਰਾਤ ਨੂੰ 1 ਵਜੇ ਕੁੜੀ ਨੂੰ ਲੈ ਕੇ ਆਇਆ, ਲੋਕਲੀ ਸੀਗੀ ਵਿਚਾਲਲਾ ਮੁੰਡਾ। ਫਿਰ ਅਸੀਂ ਟਿਕ ਗਏ। ਫਿਰ ਆ ਕੁੜੀਆਂ ਹੁਣ ਰੱਖੜੀ ਬੰਨ੍ਹਣ ਆਈਆਂ ਤੇ ਫਿਰ ਸਾਨੂੰ ਰਾਤ ਨੂੰ ਕੱਢਤਾ 2 ਵਜੇ।
ਕਿ ਬੜਾ ਮਨ ਭਾਵੁਕ ਹੁੰਦਾ ਹੋਊਗਾ ਕਿ ਤੇ ਆਪਣੇ ਤਿੰਨ ਤਿੰਨ ਮੁੰਡੇ ਹੋਣ ਤਾਂ ਮਾਂ ਪਿਓ ਜਿਹੜੇ ਨੇ ਬੇਸਹਾਰਾ, ਕਦੇ ਕਿਤੇ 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 ਨਾ।
ਉਹੀ ਤਾਂ ਗੱਲ ਆ ਜੀ, ਹੁਣ ਅਸੀਂ ਇੰਨੇ ਮੁਸ਼ਕਲਾਂ ਨਾਲ, ਇਹ ਤਾਂ ਕੁੜੀਆਂ ਰੱਖੜੀ ਬੰਨ੍ਹਣ ਆਈਆਂ ਸਾਡੇ, ਸਾਨੂੰ ਦੇਖਿਆ ਉੱਧਰੋਂ ਮੀਂਹ ਆ ਗਿਆ, ਉੱਧਰੋਂ ਫਿਰ ਆ ਜਿਹੜੇ ਹੁਣ ਤੁਹਾਡੇ ਆਇਆਂ ਤੋਂ ਗਏ ਨੇਗੇ, ਖੜ੍ਹੇ ਸੀਗੇ ਇੱਥੇ, ਇਹਨਾਂ ਨੇ ਵਿਚਾਰੇ ਨੇ ਆਹ ਕੋਠੀ ਪੁੱਛ ਕੇ ਦਿੱਤੀ, ਕਹਿੰਦੇ ਕੋਈ ਗੱਲ ਨਹੀਂ, ਬਾਕੀ ਗੱਲਾਂ ਬਾਅਦ ਦੀਆਂ ਨੇ, ਤੁਸੀਂ ਇਹਨਾਂ ਨੂੰ ਘਰ ਅੰਦਰ ਬਿਠਾਓ। ਕੋਈ ਹੀਲਾ ਤਾਂ ਹੈ ਨਹੀਂ ਸੀਗਾ ਫਿਰ, ਹੋਰ ਤਾਂ ਕੋਈ ਹੀਲਾ ਨਹੀਂ ਸੀਗਾ।
ਦੇਖ ਸਕਦੇ ਹੋ ਘਰ ਦੇ ਹਾਲਾਤ। ਜੇ ਇਹਨਾਂ ਦੀ ਮਿਸਿਸ ਦੀ ਗੱਲ ਕਰੀ ਜਾਵੇ, ਹੱਥ ਹੈ ਜਿਹੜਾ ਪੂਰਾ ਸੁੱਜਿਆ ਪਿਆ। ਇੱਕ ਵਾਰ ਕੈਮਰਾਮੈਨ ਨੂੰ ਕਲੋਜ਼ ਕਰਕੇ ਦਿਖਾਓ।
ਖੱਬੇ ਪਾਸੇ ਤਾਂ ਚੱਲਦਾ ਨਹੀਂ, ਚੱਲਦੀ ਨਹੀਂ।
ਖੱਬਾ ਪਾਸਾ ਜਿਹੜਾ ਸਾਰਾ ਇਹਨਾਂ ਦਾ ਖੜਾ ਹੈ ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਸਾਰਾ ਦਿਨ ਮੰਜੇ ਤੇ, ਲੈਟਰਿਨ ਬਾਥਰੂਮ ਵੀ ਬੈਠ ਕੇ ਕਿਵੇਂ ਨਾ ਕਿਵੇਂ ਔਖੇ ਸੁਖਾਲੇ ਇਹ ਕੁਰਸੀ ਤੇ ਹੀ ਬਹਿ ਕੇ ਕਰਦੇ ਨੇ। ਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਵੀਲ ਚੇਅਰ ਦੇ ਉੱਤੇ ਬੈਠ ਕੇ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਨਾ ਕਿ ਆਪਣਾ ਟਾਈਮ ਪਾਸ ਕਰ ਰਹੇ ਨੇ। ਪਰ ਬੜਾ ਮਨ ਭਰਦਾ ਹੈ ਕਿ ਤਿੰਨ ਤਿੰਨ ਮੁੰਡੇ ਹੋਣ ਤਾਂ ਮਾਂ ਪਿਓ ਦੇ ਜਿਹੜੇ ਇਹ ਹਾਲ ਨੇ। ਉਹ ਜਿਹੜੇ ਲੜਕੀ ਨਾਲ ਵੀ ਮਿਲਾਂਗੇ ਜਿਸਨੇ ਇਹ ਵੀਡੀਓ ਬਣਾਈ, ਉਸ ਦਿਨ ਸਾਰੇ ਇਹ ਉੱਥੇ ਹੀ ਸੀਗੇ। ਨਮਸਕਾਰ ਜੀ,
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ?
ਮੇਰਾ ਨਾਮ ਰਾਜਵੀਰ ਜੀ।
ਭਾਵੁਕ ਹੋਣ ਦੀ ਮੈਂ ਸਮਝਦਾ ਗੱਲ ਕਿ ਬੜਾ ਮਾੜਾ ਟਾਈਮ ਹੁੰਦਾ ਕਿ ਇੱਕ ਬਜ਼ੁਰਗ ਜੋੜੇ ਨੂੰ ਜਿਹੜਾ ਰਾਤ ਰਾਤ ਦੇ ਵਿੱਚ ਭਟਕਣਾ ਪੈਂਦਾ ਹੈ।
ਭਾਜੀ 2 ਸਾਲ ਹੋ ਚੱਲੇ ਆ, ਇਹੀ ਕੁਛ ਹੋ ਰਿਹਾ ਜੀ ਇਹਨਾਂ ਨਾਲ, ਇਹੀ ਕੁਛ ਹੋ ਰਿਹਾ ਗਾ। 2 ਸਾਲ ਹੋ ਚੱਲੇ ਆ ਜੀ।
ਕਦੇ ਤੁਸੀਂ ਕਿਸੇ ਕੋਲ ਫਰਿਆਦ ਨਹੀਂ ਕਰੀ, ਕੋਈ ਐਮਸੀ ਜਾਂ ਪੰਚਾਇਤ ਜਾਂ ਪੁਲਿਸ ਕੋਲੇ, ਕਿ ਭਾਈ ਕਿ ਮੇਰੇ ਮਾਂ ਪਿਓ ਦਾਦਾ ਦਾਦੀ ਨੇ ਜਿਹੜੇ ਐ ਭੜਕਦੇ ਨੇ?
ਕਿਸੇ ਨੇ ਪੁੱਛਿਆ ਹੀ ਨਹੀਂ।
ਪੰਚਾਇਤੀ ਤਾਂ ਜੀ ਇਹਨਾਂ ਦੇ ਝਗੜੇ ਹੁੰਦੇ ਸੀਗੇ, ਬਹੁਤ ਵਾਰੀ ਨਿਬੇੜੇ ਆ, ਪਰ ਥੋੜੇ ਟਾਈਮ ਬਾਅਦ ਉਹੀ ਹਾਲ ਹੋ ਜਾਂਦਾ ਸੀ ਜੀ। ਥੋੜੇ ਟਾਈਮ ਬਾਅਦ, ਮੰਨ ਲਓ ਤੁਸੀਂ 15 ਦਿਨ, 20 ਦਿਨ, ਮਹੀਨਾ ਤਾਂ ਬਹੁਤ ਜ਼ਿਆਦਾ ਹੈ ਜੀ, ਮਹੀਨਾ ਬਹੁਤ ਜ਼ਿਆਦਾ ਹੈਗਾ।
ਜਦੋਂ ਤੇ ਰੱਖੜੀ ਬੰਨਣ ਤੁਸੀਂ ਆਏ, ਫਿਰ ਕੀ ਦੇਖਿਆ ਉਹਨੇ?
ਰੱਖੜੀ ਬੰਨਣ ਜੀ ਮੈਂ ਆ ਗਈ ਸੀਗੀ ਸ਼ਾਮੀ, ਮਤਲਬ 8 ਕੁ ਵਜੇ ਰਾਤ ਨੂੰ। ਚਲੋ ਚਾਚਾ ਜੀ ਮੇਰੇ ਦਾਰੂ ਪੀਤੀ ਹੋਈ ਸੀ, ਆਏ, ਮੈਂ ਆ ਗਿਆ ਕਹਿੰਦੇ ਘਰੇ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ। ਮੈਂ ਇਹਨੂੰ ਮੇਰੀ ਭੈਣ ਨੂੰ ਫੋਨ ਕੀਤਾ, ਮੈਂ ਕਿਹਾ ਚਾਚਾ ਲੜੂਗਾ, ਮੈਂ ਕਿਹਾ ਦਾਰੂ ਪੀ ਫਿਰਦਾ ਗਾ। ਮੈਨੂੰ ਕਹਿੰਦੀ ਤੂੰ ਆ ਜਾ, ਤੂੰ ਰਹਿਣ ਦੇ, ਕਹਿੰਦੀ ਛੱਡ ਪਰਾਂ। ਮੈਂ ਕਿਹਾ ਚੱਲ ਕੋਈ ਨਾ, ਦੇਖਦੇ ਆਂਗੇ। ਫਿਰ ਰਾਤ ਨੂੰ ਹੀ 2 ਵਜੇ ਉਹਨੇ ਕਲੇਸ਼ ਸ਼ੁਰੂ ਕਰਤਾ ਸੀਗਾ ਸਾਡੇ ਨਾਲ। ਕਹਿੰਦਾ ਤੁਸੀਂ ਘਰ ਵੇਚਿਆ, ਜਦ ਕਿ ਮੈਨੂੰ ਘਰ ਦਾ ਪਤਾ ਵੀ ਨਹੀਂ ਸੀ ਜੀ ਵੀ ਇਹ ਘਰ ਵੇਚਿਆ। ਇਹ ਘਰ ਮੇਰੇ ਛੋਟੇ ਚਾਚੇ ਨੇ ਵੇਚਿਆ ਸੀਗਾ, ਜੋ ਕਿ ਆਪਦੇ ਸਹੁਰੇ ਪਿੰਡ ਰਹਿ ਰਿਹਾ ਜੀ। ਉਹ ਕਹਿੰਦਾ ਮੇਰੇ ਕੋਲੇ ਜਗ੍ਹਾ ਹੈਗੀ ਹੈਗੀ, ਮੈਂ ਕਹਿੰਦਾ ਉੱਥੇ ਪਾ ਲੂੰਗਾ, ਪਾਪਾ ਮੈਨੂੰ ਪੈਸੇ ਦੇ ਦੇ ਘਰ ਵੇਚ ਕੇ ਵੀ ਮੈਂ ਉੱਥੇ ਪਾ ਲੂੰਗਾ ਜਗ੍ਹਾ। ਉਹਨਾਂ ਨੇ ਜੀ ਆਪਣਾ ਮਕਾਨ ਬਣਾ ਲਿਆ, ਬੜਾ ਸੋਹਣਾ ਬਣਾ ਲਿਆ ਮਕਾਨ। ਇਹਨਾਂ ਨੂੰ ਲੈ ਵੀ ਗਏ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਲੈ ਕੇ ਨਹੀਂ ਗਏ। ਉਹਨਾਂ ਨੇ ਸਿਰਫ ਇਹਨਾਂ ਦੇ 20 ਕੁ ਦਿਨ ਸੁੱਖ ਦੇ ਲੰਘਾਏ ਨੇ ਜੀ। ਉਸ ਤੋਂ ਬਾਅਦ ਫੇਰ ਉਹੀ ਕੁਛ। ਉਹਨਾਂ ਦੀ ਮਤਲਬ ਘਰ ਦੇ ਕਹਿੰਦੇ, ਮੇਰੇ ਚਾਚੀ ਕਹਿੰਦੇ ਵੀ ਤੂੰ ਆਪਣੀ ਮਰਜ਼ੀ ਨਾਲ ਲੈ ਕੇ ਆਇਆ, ਤੂੰ ਇਹਨਾਂ ਨੂੰ ਦੇ ਨਾ ਦੇ ਰੋਟੀ, ਇਹ ਕਰ ਉਹ ਕਰ, ਉਹਨਾਂ ਦਾ ਇਹੀ ਕੁਛ ਰਿਹਾ ਜੀ। ਫਿਰ ਉਸ ਤੋਂ ਬਾਅਦ ਇਹ ਮੇਰੇ ਦਾਦਾ ਜੀ ਨੂੰ ਕਹਿਣ ਲੱਗ ਗਈ, ਕਹਿੰਦੀ ਇੱਥੋਂ ਨਿਕਲ ਜਾਓ, ਕਹਿੰਦੀ ਸਾਨੂੰ ਪਾਪ ਲੱਗ ਗਏ, ਤੁਸੀਂ ਦੱਦ ਲੱਗ ਗਏ, ਕਹਿੰਦੀ ਆਪਦਾ ਮੁੰਡਾ ਵੀ ਲੈ ਜਾਓ ਇੱਥੋਂ। ਉਦੋਂ ਹੀ ਫਿਰ ਖੜੇ ਟਾਈਮ ਮੇਰੀ ਭੈਣ ਨੇ ਗੱਡੀ ਭੇਜੀ ਉੱਥੋਂ, ਅਸੀਂ ਉੱਥੋਂ ਲੈ ਕੇ ਆਏ ਇਹਨਾਂ ਨੂੰ।
ਮਨ ਭਾਵੁਕ ਹੋ ਜਾਂਦਾ ਹੈ, ਕਿਉਂਕਿ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਤਿੰਨ ਤਿੰਨ ਮੁੰਡੇ ਹੋਣ, ਪਰ ਮਾਂ ਪਿਓ ਜਿਹੜੇ ਬੇਸਹਾਰਾ ਰਾਤਾਂ ਨੂੰ ਸੜਕ ਵਿਹੜਿਆਂ 'ਚ ਰਾਤਾਂ ਕੱਟਣ ਦਾ ਬੜਾ।
ਮੇਰੇ ਫਾਦਰ ਸਾਹਿਬ ਨੂੰ ਤਾਂ ਜੀ ਇਹਨਾਂ ਨੇ ਹਿੱਸਾ ਹੀ ਨਹੀਂ ਦਿੱਤਾ। ਮੇਰੇ ਦਾਦੇ ਨੂੰ ਕਹਿੰਦੇ ਤੂੰ ਆਪਦੀਆਂ ਇਹਦੀਆਂ ਕੁੜੀਆਂ ਤੂੰ ਵਿਆਹੀਆਂ ਨੇ ਦੋਨੇ, ਕਹਿੰਦੇ ਇਹਨਾਂ ਦਾ ਕੋਈ ਹਿੱਸਾ ਨਹੀਂ ਬਣਦਾ ਗਾ ਹੁਣ। ਕਹਿੰਦੇ ਤੂੰ ਉਹਨੂੰ ਦੇ ਚੁੱਕਿਆ ਜਿਹੜਾ ਹਿੱਸਾ ਸੀਗਾ, ਕਹਿੰਦੇ ਤੈਂ ਕੁੜੀਆਂ ਵਿਆਹਤੀਆਂ ਬਸ ਉਹਦੀਆਂ।
ਜਿਹੜੇ ਚਾਚੇ ਨੇ ਕਰਿਆ, ਉਹ ਕੀ ਕੰਮ ਕਰਦਾ, ਕੀ ਨਾਮ ਹੈ?
ਉਹ ਚਾਚਾ ਜੀ ਮੇਰਾ ਸਰਬਜੀਤ ਸਿੰਘ ਉਹਨਾਂ ਦਾ ਨਾਮ ਹੈਗਾ, ਉਹ ਰੇਤਾ ਬਜਰੀ ਦੀ ਦੁਕਾਨ ਤੇ ਲੱਗਿਆ ਹੋਇਆ ਡਰਾਈਵਰ ਹੈ ਜੀ, ਟਰੈਕਟਰ ਚਲਾਉਂਦਾ ਗਾ ਉਹਨਾਂ ਦਾ।
ਅੱਛਾ ਜੀ।
ਹਾਂਜੀ।
ਕਿਸੇ ਕਦੇ ਤੁਸੀਂ ਫਿਰ ਪੰਚਾਇਤ ਜਾਂ ਮਹੱਲੇ ਵਾਲਿਆਂ ਨਾਲ ਨਹੀਂ ਤੁਹਾਨੇ ਗੱਲ ਕਰੀ ਕਿ ਜਿਹੜੇ ਮੇਰੇ ਦਾਦਾ ਦਾਦੀ ਦਾ ਆਹ ਹਾਲ?
ਕੱਲ ਭਾਜੀ ਮਹੱਲੇ ਵਾਲਿਆਂ ਨੇ ਸਾਨੂੰ ਦੇਖ ਦੇਖ ਗੇਟ ਬੰਦ ਕਰੇ ਨੇਗੇ, ਕੋਈ ਨਹੀਂ ਸਾਡੇ ਨਾਲ ਖੜਿਆ ਗਾ। ਦੇਖ ਦੇਖ ਗੇਟ ਬੰਦ ਕਰੇ ਨੇ ਜੀ ਸਭ ਨੇ। ਮੈਂ ਅੱਕ ਕੇ ਵੀਡੀਓ ਪਾਈ ਹੈਗੀ, ਆਪਾਂ ਕੋਈ ਫੇਮ ਲੈਣ ਨੂੰ ਨਹੀਂ, ਕੁਛ ਨਹੀਂ। ਲੋਕ ਬਹੁਤ ਕਮੈਂਟ ਕਰ ਰਹੇ ਨੇ, ਮੈਂ ਸਾਰੇ ਪੜ੍ਹੇ ਨੇ ਜੀ। ਅੱਕ ਕੇ ਵੀਡੀਓ ਪਾਈ ਹੈ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਹੀ ਬਸ ਸਾਡੇ ਘਰ ਦੇ ਸਾਨੂੰ ਕਾਗਜ਼ ਦਵਾਏ ਜਾਣ। ਬਾਕੀ ਤੁਹਾਨੂੰ ਇਹਨਾਂ ਦਾ ਘਰ ਦੇਖ ਹੀ ਲਿਆ ਤੁਸੀਂ ਸਾਰਿਆਂ ਨੇ ਵੀਡੀਓ 'ਚ ਜਿੰਨੀ ਹੋ
ਹੁਣ ਜਿਸ ਇੱਕ ਗੱਲ ਤੁਹਾਨੂੰ ਪੁੱਛਣਾ ਚਾਹਾਂਗੇ, ਹੁਣ ਤੁਸੀਂ ਜਿਸ ਤਰ੍ਹਾਂ ਇਹਨਾਂ ਨੂੰ ਕਿਰਾਏ ਦੇ ਮਕਾਨ ਤੇ ਲਿਆ ਕੇ ਬਿਠਾਤਾ, ਫਿਰ ਕਿਰਾਏ ਤਾਂ ਵਿਚਾਰੇ ਰੋਟੀ ਖਾਣ ਜੋਗੇ ਨੇ, ਫਿਰ ਕਿਰਾਇਆ ਕਿਵੇਂ ਕਿਵੇਂ ਸਿਸਟਮ ਬਣੂਗਾ?
ਹਾਂਜੀ। ਫਿਰ ਵੀਰ ਜੀ ਹੋਰ ਕਰੀਏ ਕੀ ਜੀ? ਮੇਰੇ ਫਾਦਰ ਸਾਹਿਬ ਦਿਹਾੜੀਦਾਰ ਬੰਦੇ ਨੇ ਜੀ, ਉਹ ਦਿਹਾੜੀ ਕਰਦੇ ਨੇਗੇ।
ਉਹੀ ਹੁਣ ਇਹਨਾਂ ਦਾ ਖਰਚਾ, ਬਾਕੀ ਜਿੰਨਾ ਕੁ ਸਾਡੇ ਤੋਂ ਹੋ ਸਕੂਗਾ ਜੀ, ਮੇਰੇ ਘਰ ਦੇ ਆਟੋ ਚਲਾਉਂਦੇ ਨੇਗੇ, ਅਸੀਂ ਸਾਥ ਦੇਵਾਂਗੇ ਜੀ। ਜਿੰਨਾ ਕੁ ਸਾਡੇ ਤੋਂ ਬਣ ਸਕੂਗਾ ਜੀ ਕਰਾਂਗੇ।
ਸਾਨੂੰ ਤਾਂ ਘਰ ਦੇ ਕਾਗਜ਼ ਦਬਾਏ ਜਾਣ ਜੀ, ਕਾਗਜ਼ ਦਬਾਏ ਜਾਣ, ਬਾਕੀ ਸਾਡੀ ਹੈਲਪ ਹੋ ਜਾਵੇ।
ਦੇਖ ਸਕਦੇ ਹੋ ਘਰ ਦੇ ਹਾਲਾਤ, ਬਜ਼ੁਰਗ ਜੋੜਾ ਹੈ ਜਿਹੜਾ ਦਰ-ਦਰ ਭਟਕਣ ਦੇ ਲਈ ਅੱਜ ਮਜਬੂਰ ਹੋ ਰਿਹਾ ਹੈ। ਦੱਸਣਾ ਚਾਹਾਂਗੇ ਕਿ ਜਿਹੜੀਆਂ ਪੋਤੀਆਂ ਨੇ ਆਖਰਕਾਰ ਜਦੋਂ ਆਪਣਾ ਕਹਿੰਦੇ ਕਿ ਖੂਨ ਨਾ ਕੰਮ ਆਵੇ ਤਾਂ ਜੇ ਮੁੰਡੇ ਕੰਮ ਨਹੀਂ ਆਉਂਦੇ ਤਾਂ ਉੱਥੇ ਕੁੜੀਆਂ ਕੰਮ ਆਉਂਦੀਆਂ। ਰੱਬ ਕੋਲੋਂ ਅੱਜ ਲੋਕ ਤਾਂ ਹੀ ਕੁੜੀਆਂ ਮੰਗ ਮੰਗ ਕੇ ਲੈਂਦੇ ਨੇ ਕਿ ਕਿਉਂਕਿ ਕਹਿੰਦੇ ਨੇ ਕਿ ਪੁੱਤ ਹੁੰਦੇ ਨੇ ਜਿਹੜੇ ਦੌਲਤ ਵੰਡਾਉਂਦੇ ਹਨ, ਪਰ ਜਿਹੜੀ ਕੁੜੀਆਂ ਹੁੰਦੀਆਂ ਨੇ ਉਹ ਦੁੱਖ ਵੰਡਾਉਂਦੀਆਂ ਹਨ। ਇਸ ਸੰਬੰਧ ਦੇ ਵਿੱਚ ਅਸੀਂ ਹੋਰ ਵੀ ਮੁਹੱਲੇ ਨਿਵਾਸੀਆਂ ਨਾਲ ਵੀ ਗੱਲ ਕਰਾਂਗੇ। ਮਕਾਨ ਦੀਆਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ। ਇਹ ਉਹੀ ਮਕਾਨ ਹੈ ਜਿੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿੱਥੇ ਬਜ਼ੁਰਗ ਜੋੜਾ ਇੱਕ ਬੈਠਾ ਹੁੰਦਾ ਹੈ। ਤੇ ਨਾਲ ਤੁਹਾਨੂੰ ਦੱਸਣਾ ਚਾਹਾਂਗੇ, ਜਦੋਂ ਉਸ ਪਰਿਵਾਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਆਖਣਾ ਸੀਗਾ ਕਿ ਜਿਹੜਾ ਮੇਰਾ ਮੁੰਡਾ ਹੈ ਉਹਦੇ ਵੱਲੋਂ ਸਾਨੂੰ ਘਰੋਂ ਕੱਢਿਆ ਗਿਆ। ਉਹਨਾਂ ਦੇ ਘਰ ਦੇ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਜੀ?
ਹਰਮੀਤ ਕੌਰ ਜੀ।
ਜਿਹੜੇ ਬਜ਼ੁਰਗ ਜੋੜਾ ਜੀ, ਤੁਹਾਡਾ ਕੀ ਲੱਗਦਾ ਜੀ?
ਮੇਰੇ ਸੱਸ ਸਹੁਰਾ ਨੇ ਜੀ।
ਕੀ ਕਾਰਨ ਹੋਇਆ ਸੀਗਾ ਕਿ ਉਹਨਾਂ ਦਾ ਆਖਣਾ ਕਿ ਮੈਂ ਸਾਨੂੰ ਘਰੋਂ, ਜਿਹੜਾ ਇੱਕ ਵੀਡੀਓ ਵਾਇਰਲ ਹੁੰਦੀ ਆ ਉਹ ਚ ਕਹਿੰਦੇ ਕਿ ਘਰੋਂ ਕੱਢ ਦਿੱਤਾ ਤੇ ਇਸ ਮੀਂਹ ਪੈਂਦੇ ਟਾਈਮ 'ਚ ਤੇ ਰੱਖੜੀਆਂ ਵਾਲੇ ਦਿਨ ਦੀ ਇਹ ਗੱਲ ਹੈ।
ਇਹ ਵੀਰ ਜੀ ਕੋਈ ਅਸੀਂ ਘਰੋਂ ਨਹੀਂ ਕੱਢਿਆ, ਇਹਨਾਂ ਨੇ ਆਪਣੇ ਆਪ ਹੀ ਗਏ ਨੇ ਇਹ ਘਰੋਂ। ਕੋਈ ਅਸੀਂ ਇਹਨਾਂ ਦਾ ਸਮਾਨ ਨਹੀਂ ਕੱਢਿਆ ਤੇ ਇਹਨਾਂ ਨੇ ਆਪਣੇ ਆਪ ਹੀ ਸਮਾਨ ਕੱਢਿਆ ਗਾ। ਤੇ ਅਸੀਂ ਇਹ ਸਾਡੇ ਮਾਂ-ਬਾਪ ਨੇ, ਅਸੀਂ ਇਹਨਾਂ ਨੂੰ ਰੱਖਣਾ ਚਾਹੁੰਦੇ ਹਾਂ, ਤੁਸੀਂ ਛੱਡ ਜਾਓ ਸਾਡੇ ਘਰੇ। ਸਾਡਾ ਕਹਿਣਾ ਜੀ ਇਹੀ ਆ।
ਜੀ, ਧੰਨਵਾਦ। ਇਹ ਸਨ ਉਹਨਾਂ ਦੇ ਰਿਸ਼ਤੇਦਾਰ ਜਿਨ੍ਹਾਂ ਦਾ ਆਖਣਾ ਹੈ ਕਿ ਅਸੀਂ ਜਿਹੜੇ ਇਹ ਸੱਸ ਸਹੁਰਾ ਮੇਰੇ ਮਾਂ ਪਿਓ ਵਰਗੇ ਹੈ, ਇਹ ਗਏ ਨੇ ਤਾਂ ਆਪਣੀ ਮਰਜ਼ੀ ਦੇ ਨਾਲ ਹੀ ਗਏ ਨੇ। ਹੁਣ ਵੇਖਣਾ ਹਾਂ, ਹਾਂਜੀ।
ਇਹ ਆਉਣਾ ਚਾਹੁੰਦੇ ਨੇ, ਤੁਸੀਂ ਛੱਡਣਾ ਚਾਹੁੰਦੇ ਹੋ, ਅਸੀਂ ਰੱਖਣਾ ਚਾਹੁੰਦੇ ਹਾਂ ਜੀ।
ਜੀ, ਮਤਲਬ ਕਿ ਕਿਸੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ?
ਨਾ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਅਸੀਂ ਇਹਨਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ।
ਠੀਕ ਹੈ। ਆਖਣਾ ਹੈ ਕਿ ਜਿਹੜੇ ਇਹ ਜੇ ਬਜ਼ੁਰਗ ਜੋੜਾ ਸਾਡੇ ਮਾਂ ਪਿਓ ਵਰਗਾ ਹੈ, ਕਿਉਂਕਿ ਸੱਸ ਸਹੁਰੇ ਨੂੰ ਮਾਂ ਪਿਓ ਦਾ ਹੀ ਇੱਕ ਦਰਜਾ ਦਿੱਤਾ ਜਾਂਦਾ ਹੈ। ਜੇ ਇਹਨਾਂ ਦਾ ਆਖਣਾ ਹੈ ਕਿ ਜੇ ਪਰਿਵਾਰ ਸਾਡੇ ਨਾਲ ਆ ਕੇ ਹੁਣ ਵੀ ਰਹਿਣਾ ਚਾਹੁੰਦਾ ਹੈ ਤਾਂ ਅਸੀਂ ਰਾਜੀ ਖੁਸ਼ੀ ਰਹਿ ਸਕਦੇ ਹਾਂ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।